ਅੰਮ੍ਰਿਤਸਰ ਢਾਬ ਬਸਤੀ ਰਾਮ ਤੇ ਇੱਕ ਸਾਬਣ ਦਾ ਕਾਰਖਾਨਾ ਹੈ, ਜਿਸ ਦੇ ਮਾਲਕ ਦਾ ਨਾਂ ਤਿਰਲੋਚਨ ਸਿੰਘ ਹੈ। ਆਨੰਦ ਚਮਤਕਾਰ ਦੇ ਲੇਖਕ ਭਾਈ ਗੁਰਮੁਖ ਸਿੰਘ ਜੀ ਨੇ ਇਹ ਜ਼ਿਕਰ ਸੁਣਾਇਆ ਕਿ ਉਹਨਾਂ ਦਾ ਕਾਰਖਾਨਾ ਬਹੁਤ ਵਧੀਆ ਚੱਲਦਾ ਸੀ, ਪਰ ਅਚਾਨਕ ਹੌਲੀ-ਹੌਲੀ ਘਾਟੇ ਵਿੱਚ ਜਾਣਾ ਸ਼ੁਰੂ ਹੋ ਗਿਆ। ਕਿਸੇ ਦਾ ਚੰਗਾ ਭਲਾ ਚੱਲਦਾ ਕੰਮ ਜਦੋਂ ਥੱਲੇ ਆਉਣਾ ਸ਼ੁਰੂ ਹੋ ਜਾਵੇ ਤਾਂ ਜਿਸ ਨਾਲ ਇਹ ਬੀਤਦੀ ਹੈ, ਇਹ ਉਹੀ ਜਾਣ ਸਕਦਾ ਹੈ। ਇਤਨਾ ਘਾਟਾ ਪੈਣਾ ਸ਼ੁਰੂ ਹੋ ਗਿਆ ਕਿ ਸਫੈਦ ਪੋਸ਼ ਪਰਿਵਾਰ ਕੁਝ ਮਹੀਨਿਆਂ ਵਿੱਚ ਕੰਗਾਲੀ ਦੀ ਹਾਲਤ ਵਿੱਚ ਪਹੁੰਚ ਗਿਆ। ਜਿੱਧਰ ਹੱਥ ਪਾਣ ਮਿੱਟੀ ਹੋ ਜਾਵੇ, ਸਭ ਪਾਸੇ ਨੁਕਸਾਨ ਹੀ ਨੁਕਸਾਨ। ਹੌਲੀ-ਹੌਲੀ ਰਾਸ ਵੀ ਖਾਧੀ ਗਈ, ਸਾਰਾ ਪੈਸਾ ਫਸ ਗਿਆ। ਬੜੀ ਤਰਸਯੋਗ ਹਾਲਤ ਹੋ ਗਈ ਉਸ ਪਰਿਵਾਰ ਦੀ। ਕਿਸੇ ਮਹਾਂਪੁਰਸ਼ਾਂ ਨਾਲ ਉਹਨਾਂ ਦਾ ਮੇਲ ਮਿਲਾਪ ਸੀ। ਜਦੋਂ ਉਹਨਾਂ ਨੂੰ ਜਾ ਕੇ ਆਪਣੀ ਸਾਰੀ ਵਿਥਿਆ ਦੱਸੀ ਤਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਸਾਡੇ ਆਪਣੇ ਘਰ ਸਾਰੇ ਮੈਂਬਰ ਰਲ ਕੇ ਦਿਨ ਦੇ ਸਮੇਂ ਸ੍ਰੀ ਸੁਖਮਨੀ ਸਾਹਿਬ ਦੀ ਸੈਂਚੀ ਤੇ ਅਖੰਡ ਲੜੀ ਚਲਾਓ ਚਾਲੀ ਦਿਨ ਲਈ। ਹਫ਼ਤੇ ਬਾਅਦ ਕੜਾਹ ਪ੍ਰਸ਼ਾਦੀ ਦੇਗ ਕਰਾ ਕੇ ਅਰਦਾਸ ਕਰੀ ਜਾਵੋ। ਪਰਿਵਾਰ ਨੇ ਬਚਨ ਮੰਨਿਆ ਤੇ ਘਰ ਵਿੱਚ ਸੁਖਮਨੀ ਸਾਹਿਬ ਦੀਆਂ ਅਖੰਡ ਲੜੀਆਂ ਚਲਾ ਦਿੱਤੀਆਂ। ਹਫ਼ਤੇ ਕੁ ਬਾਅਦ ਉਹਨਾਂ ਨੇ ਕਿਸੇ ਕੋਲੋਂ ਵੀਹ ਪੱਚੀ ਹਜ਼ਾਰ ਰੁਪਏ ਉਧਾਰੇ ਫੜ ਕੇ ਸਾਬਣ ਬਣਾਉਣ ਲਈ ਜ਼ਰੂਰੀ ਸਮਾਨ, ਤੇਲ, ਕਾਸਟਿਕ ਸੋਡਾ ਆਦਿ ਲਿਆ ਤੇ ਵੱਡੇ ਕੜਾਹੇ ਵਿੱਚ ਸਾਬਣ ਬਣਾਉਣ ਲਈ ਪਾ ਦਿੱਤਾ ਤੇ ਥੱਲੇ ਅੱਗ ਬਾਲ ਦਿੱਤੀ ਕਿ ਸਾਬਣ ਤਿਆਰ ਕਰਕੇ ਵੇਚੀਏ। ਪਰ ਰੱਬ ਦੀ ਕਰਨੀ, ਉਸ ਕੜਾਹੇ ਵਿੱਚ ਵੱਡਾ ਸਾਰਾ ਛੇਕ ਹੋ ਗਿਆ ਤੇ ਤੇਲ ਆਦਿਕ ਸਾਰਾ ਸਮਾਨ ਅੱਗ ਵਿੱਚ ਸੜ ਕੇ ਸੁਆਹ ਹੋ ਗਿਆ। ਅੱਗੇ ਹੀ ਨੁਕਸਾਨ ਬਹੁਤ ਹੋ ਚੁੱਕਾ ਸੀ। ਇਹ ਪੱਚੀ ਹਜ਼ਾਰ ਜੋ ਉਧਾਰਾ ਲਿਆ ਸੀ ਇਹ ਸੋਚ ਕੇ ਕਿ ਇਸ ਨਾਲ ਥੋੜ੍ਹਾ ਬਹੁਤ ਕੰਮ ਸ਼ੁਰੂ ਕਰਦੇ ਹਾਂ, ਉਹ ਵੀ ਮਿੱਟੀ ਹੋ ਗਿਆ। ਹੋਰ ਕਰਜ਼ਾ ਸਿਰ ਚੜ੍ਹ ਗਿਆ। ਪਰਿਵਾਰ ਦੇ ਕਈ ਜੀਅ ਤਾਂ ਇੱਥੋਂ ਤੱਕ ਕਹਿਣ ਲੱਗੇ ਕਿ ਚੰਗਾ ਸੁਖਮਨੀ ਸਾਹਿਬ ਦਾ ਲੜ ਫੜਿਆ ਹੈ, ਇਸ ਨੇ ਕੁਝ ਸਵਾਰਨ ਦੀ ਥਾਂ ਸਾਨੂੰ ਹੋਰ ਡੋਬ ਕੇ ਰੱਖ ਦਿੱਤਾ ਹੈ। ਜਦੋਂ ਉਹਨਾਂ ਨੇ ਮਹਾਂਪੁਰਖਾਂ ਨੂੰ ਇਹ ਸਾਰੀ ਘਟਨਾ ਸੁਣਾਈ ਤਾਂ ਉਹ ਕਹਿਣ ਲੱਗੇ ਕਿ ਤੁਸੀਂ ਘਬਰਾਓ ਨਹੀਂ, ਇਸ ਵਿੱਚ ਕੋਈ ਭਲਾ ਹੀ ਛੁਪਿਆ ਹੈ, ਕਿਉਂਕਿ ਸੁਖਮਨੀ ਸਾਹਿਬ ਦੀ ਬਾਣੀ ਕਾਰਜ ਸਵਾਰਦੀ ਹੈ, ਵਿਗਾੜਦੀ ਨਹੀਂ। ਸਾਡਾ ਵਿਸ਼ਵਾਸ ਹੈ ਕਿ ਸਤਿਗੁਰਾਂ ਨੇ ਤੁਹਾਨੂੰ ਕਿਸੇ ਆਉਣ ਵਾਲੇ ਵੱਡੇ ਖਤਰੇ ਤੋਂ ਬਚਾਇਆ ਹੈ, ਤੁਹਾਡੀ ਰਾਖੀ ਕੀਤੀ ਹੈ। ਅਜੇ ਤਾਂ ਤੁਹਾਨੂੰ ਸਿਰਫ ਇੱਕ ਹਫ਼ਤਾ ਹੋਇਆ ਹੈ ਬਾਣੀ ਦੇ ਪ੍ਰਵਾਹ ਚਲਾਉਂਦਿਆਂ, ਤੁਸੀਂ ਚਾਲੀ ਦਿਨ ਪੂਰੇ ਤਾਂ ਕਰੋ, ਗੁਰੂ ਸਾਹਿਬ ਭਲੀ ਕਰਨਗੇ। ਮਹਾਂਪੁਰਸ਼ਾਂ ਦੀ ਆਪਣੀ ਕਮਾਈ ਸੀ, ਉਹਨਾਂ ਦੇ ਬਚਨਾਂ ਵਿੱਚ ਤਾਕਤ ਸੀ। ਸਾਰਾ ਪਰਿਵਾਰ ਉਸੇ ਤਰ੍ਹਾਂ ਲੱਗਾ ਰਿਹਾ, ਕਿਸੇ ਵਿਸ਼ਵਾਸ ਨਾਲ ਪੜ੍ਹੀ ਤੇ ਕਿਸੇ ਬੁਝੇ ਮਨ ਨਾਲ, ਪਰ ਪੜ੍ਹਦੇ ਸਾਰੇ ਹੀ ਰਹੇ। ਪਰਿਵਾਰ ਦੇ ਮੁਖੀਏ ਨੇ ਫਿਰ ਤੋਂ ਕਿੱਧਰੋਂ ਪੈਸੇ ਦਾ ਬੰਦੋਬਸਤ ਕੀਤਾ ਕਿ ਫੇਰ ਤੋਂ ਸਾਬਣ ਬਣਾਉਣ ਦੀ ਤਿਆਰੀ ਕਰੀਏ। ਉਹਨਾਂ ਨੇ ਨਵਾਂ ਕੜਾਹਾ ਬਣਵਾਇਆ ਤੇ ਸੋਚਿਆ ਭੱਠੀ ਵੀ ਪੁੱਟ ਕੇ ਦੁਬਾਰਾ ਤੋਂ ਪੱਕੀ ਕਰ ਲਈਏ, ਕਿਉਂਕਿ ਸਾਰੀ ਭੱਠੀ ਖਰਾਬ ਹੋ ਗਈ ਸੀ। ਜਦੋਂ ਉਹਨਾਂ ਨੇ ਭੱਠੀ ਪੁੱਟੀ ਤਾਂ ਥੱਲਿਓਂ ਇੱਕ ਘੜਾ ਨਿਕਲਿਆ।
ਉਹ ਘੜਾ ਵੇਖ ਕੇ ਬੜਾ ਹੈਰਾਨ ਹੋਏ ਕਿ ਇੱਥੇ ਭੱਠੀ ਦੇ ਹੇਠਾਂ ਘੜਾ ਕਿੱਥੋਂ ਆ ਗਿਆ। ਜਦੋਂ ਉਹਨਾਂ ਨੇ ਘੜਾ ਖੋਲ੍ਹਿਆ ਤਾਂ ਉਸ ਵਿੱਚ ਕੁਝ ਚੀਜ਼ਾਂ ਪੁੜੀਆਂ ਵਿੱਚ ਬੰਦ ਪਈਆਂ ਸਨ। ਜਦੋਂ ਉਹਨਾਂ ਨੇ ਉਹ ਬੰਦ ਪੁੜੀਆਂ ਖੋਲ੍ਹੀਆਂ ਤਾਂ ਉਹਨਾਂ ਵਿੱਚ ਸਾਰੇ ਪਰਿਵਾਰ ਦੇ ਮੈਂਬਰਾਂ ਦੇ ਨਾਮ ਲਿਖੇ ਸਨ। ਉਹਨਾਂ ਨੇ ਮਹਾਂਪੁਰਸ਼ਾਂ ਨੂੰ ਉਹ ਘੜਾ ਲਿਜਾ ਕੇ ਦਿਖਾਇਆ ਜਿਸ ਵਿੱਚ ਇਹ ਸਾਰੇ ਟੋਟਕੇ ਪਏ ਸਨ। ਮਹਾਂਪੁਰਸ਼ਾਂ ਨੇ ਕਿਸੇ ਜੋਗੀ ਨੂੰ, ਜਿਸ ਨੂੰ ਇਹਨਾਂ ਚੀਜ਼ਾਂ ਬਾਰੇ ਗਿਆਨ ਸੀ, ਇਹ ਦਿਖਾਇਆ। ਉਸ ਜੋਗੀ ਨੇ ਦੱਸਿਆ ਕਿ ਇਹ ਤਾਂ ਇਹੋ ਜਿਹੇ ਟੋਟਕੇ ਹਨ ਜਿਸ ਨਾਲ ਪਰਿਵਾਰ ਦੇ ਮੈਂਬਰਾਂ ਨੂੰ ਵੀ ਨੁਕਸਾਨ ਹੋ ਸਕਦਾ ਸੀ। ਮਹਾਂਪੁਰਸ਼ ਉਸ ਪਰਿਵਾਰ ਨੂੰ ਕਹਿਣ ਲੱਗੇ ਕਿ ਇਹ ਜੋ ਤੁਸੀਂ ਆਪਣੇ ਘਰ ਵਿੱਚ ਸੁਖਮਨੀ ਸਾਹਿਬ ਦੇ ਅਖੰਡ ਪ੍ਰਵਾਹ ਚਲਾ ਕੇ ਅਰਦਾਸ ਕੀਤੀ ਹੈ, ਉਸ ਨੇ ਤੁਹਾਨੂੰ ਆਉਣ ਵਾਲੀ ਪੌਜਲ ਤੋਂ ਬਚਾ ਲਿਆ ਹੈ। ਇਹ ਸੁਖਮਨੀ ਸਾਹਿਬ ਦੀ ਬਾਣੀ ਨੇ ਤੁਹਾਡੇ ਸਾਰੇ ਪਰਿਵਾਰ ਦੀ ਰਾਖੀ ਕੀਤੀ ਹੈ। ਹੁਣ ਨਵੇਂ ਸਿਰੇ ਤੋਂ ਆਪਣਾ ਕਾਰੋਬਾਰ ਸ਼ੁਰੂ ਕਰੋ, ਪਰ ਇੱਕ ਗੱਲ ਦਾ ਧਿਆਨ ਰੱਖਣਾ, ਆਪਣੇ ਘਰ ਵਿੱਚ ਸੁਖਮਨੀ ਸਾਹਿਬ ਦਾ ਪਹਿਰਾ ਹਮੇਸ਼ਾ ਰੱਖਣਾ। ਇਹ ਸੁਖਮਨੀ ਸਾਹਿਬ ਦੀ ਬਾਣੀ ਦਾ ਨੇਮ ਕਦੀ ਨਾ ਛੱਡਣਾ, ਫਿਰ ਤੁਹਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕੇਗਾ। ਉਹ ਪਰਿਵਾਰ ਹਮੇਸ਼ਾ ਲਈ ਸੁਖਮਨੀ ਸਾਹਿਬ ਨਾਲ ਜੁੜ ਗਿਆ। ਅੱਜ ਸੁਖਮਨੀ ਸਾਹਿਬ ਦੀ ਬਰਕਤ ਨਾਲ ਉਹ ਪਰਿਵਾਰ ਲੱਖਾਂਪਤੀ ਹੈ। ਵੇਖ ਲਵੋ, ਜਿੱਥੇ ਨਹੀਂ ਗੁਰਸਿੱਖੀ, ਕਿਵੇਂ ਲੋਕ ਦੂਸਰਿਆਂ ਦਾ ਵਿਗਾੜਨ ਲਈ ਜੰਤਰ ਮੰਤਰ ਕਾਲੇ ਇਲਮਾਂ ਵਿੱਚ ਫਸੇ ਪਏ ਹਨ। ਇਹ ਚੀਜ਼ਾਂ ਜੇਕਰ ਇੱਕ ਦਾ ਕੁਝ ਸਵਾਰਦੀਆਂ ਹਨ ਤਾਂ ਦੂਜੇ ਦਾ ਵਿਗਾੜਦੀਆਂ ਹਨ। ਪਰ ਗੁਰਸਿੱਖੀ ਬੜੀ ਮਹਾਨ ਹੈ। ਗੁਰੂ ਦਾ ਸਿੱਖ ਤਾਂ ਸਭ ਦਾ ਭਲਾ ਮੰਗਦਾ ਹੈ। ਦੂਜੇ ਦਾ ਵਿਗਾੜ ਕੇ ਆਪਣਾ ਸਵਾਰਨ ਵਾਲੀ ਲਾਈਨ ਵਿੱਚ ਗੁਰੂ ਦਾ ਸਿੱਖ ਕਦੀ ਨਹੀਂ ਆਉਂਦਾ। ਇਹ ਸੰਸਾਰ ਹੈ, ਕਲਯੁਗ ਦਾ ਪੂਰਾ ਜ਼ੋਰ ਹੈ, ਈਰਖਾ ਤਾਂ ਹੋਣੀ ਹੀ ਹੈ। ਗੁਰੂ ਸਾਹਿਬਾਂ ਦੇ ਇਤਿਹਾਸ ਵੱਲ ਝਾਤੀ ਮਾਰੀਏ, ਕੀ ਗੁਰੂ ਸਾਹਿਬਾਂ ਨਾਲ ਈਰਖਾ ਨਹੀਂ ਹੋਈ? ਗੁਰੂ ਅੰਗਦ ਸਾਹਿਬ ਦਾ ਹੀ ਇਤਿਹਾਸ ਪੜ੍ਹੀਏ। ਗੁਰੂ ਅੰਗਦ ਸਾਹਿਬ ਨੂੰ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਕਿ ਖਡੂਰ ਸਾਹਿਬ ਜਾ ਕੇ ਵਸੋ, ਇੱਥੇ ਪੁੱਤਰ ਈਰਖਾ ਕਰਨਗੇ। ਜੇ ਗੁਰੂ ਅਮਰਦਾਸ ਜੀ ਦਾ ਇਤਿਹਾਸ ਪੜ੍ਹੀਏ, ਕਿੰਨੀ ਈਰਖਾ ਕੀਤੀ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਦਾਤੂ ਜੀ ਨੇ ਕਿ ਇੱਕ ਦਿਨ ਜਦੋਂ ਦੀਵਾਨ ਵਿੱਚ ਬੈਠੇ ਹੋਏ ਸਨ ਤਾਂ ਜ਼ੋਰ ਦੀ ਲੱਤ ਕੱਢ ਮਾਰੀ। ਪ੍ਰਿਥੀ ਚੰਦ ਨੇ ਕਿੰਨੀ ਈਰਖਾ ਕਮਾਈ ਗੁਰੂ ਅਰਜਨ ਦੇਵ ਜੀ ਨਾਲ। ਈਰਖਾ ਵਸ ਹੋ ਕੇ ਕਿਤਨੇ ਯਤਨ ਕੀਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾਨ ਤੋਂ ਮਰਵਾਉਣ ਦੇ। ਧੀਰਮਲ ਨੇ ਸ਼ੀਹੇ ਮਸੰਦ ਨੂੰ ਕਹਿ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਜੋ ਗੋਲੀ ਚਲਵਾਈ ਤਾਂ ਇਹ ਕੀ ਸੀ? ਇਸ ਦਾ ਕਾਰਨ ਵੀ ਤਾਂ ਈਰਖਾ ਹੀ ਸੀ। ਈਰਖਾ ਕਰਨ ਵਾਲਿਆਂ ਨੇ ਨਾਮਦੇਵ, ਕਬੀਰ ਵਰਗੇ ਵੱਡੇ ਵੱਡੇ ਭਗਤਾਂ ਨੂੰ ਵੀ ਨਹੀਂ ਛੱਡਿਆ, ਤਾਂ ਅਸੀਂ ਕੀ ਹਾਂ? ਈਰਖਾ ਕਰਨੀ ਤਾਂ ਸੰਸਾਰੀ ਲੋਕਾਂ ਦਾ ਸੁਭਾਅ ਹੈ, ਪਰ ਸਾਨੂੰ ਸਾਡੇ ਪਿਤਾ ਨੇ ਇੱਕ ਹੀਰਾ ਪਾਰਸ ਦਿੱਤਾ ਹੈ, ਇਸ ਦਾ ਆਸਰਾ ਲਈਏ, ਆਪਣੇ ਘਰਾਂ ਵਿੱਚ ਇਸ ਦੀ ਵਾੜ ਲਗਾ ਕੇ ਰੱਖੀਏ, ਇਸ ਦਾ ਕਿੱਲਾ ਆਪਣੇ ਘਰਾਂ ਵਿੱਚ ਲਗਾ ਕੇ ਰੱਖੀਏ। ਇਹ ਸਤਿਗੁਰਾਂ ਦੇ ਬਖਸ਼ੇ ਅਨਮੋਲ ਖਜ਼ਾਨੇ ਦੀ ਅੱਠਵੀਂ ਵਿਸ਼ੇਸ਼ਤਾਈ ਕਿ ਸੁਖਮਨੀ ਸਾਹਿਬ ਦੀ ਬਾਣੀ ਜੰਤਰ ਮੰਤਰ, ਜਾਦੂ ਟੂਣੇ, ਵਹਿਮਾਂ ਭਰਮਾਂ ਤੇ ਕਿਸੇ ਦੀ ਈਰਖਾ ਤੋਂ ਵੀ ਸਾਡੀ ਰਾਖੀ ਕਰਦੀ ਹੈ।
ਜੇ ਈਰਖਾ ਵਸ ਹੋ ਕੇ ਕਿਸੇ ਨੇ ਕੁਝ ਬੁਰਾ ਕਰ ਵੀ ਦਿੱਤਾ ਹੈ, ਤਾਂ ਜਿਸ ਘਰ ਵਿੱਚ ਸੁਖਮਨੀ ਸਾਹਿਬ ਦਾ ਵਾਸਾ ਹੈ, ਉੱਥੇ ਕੋਈ ਮਾੜੀ ਚੀਜ਼ ਦਾ ਅਸਰ ਨਹੀਂ ਹੋ ਸਕਦਾ। ਲੁਧਿਆਣੇ ਦਾ ਇੱਕ ਸਰੀਰ ਦਾਸ ਨੂੰ ਮਿਲਿਆ ਤੇ ਕਹਿਣ ਲੱਗਾ ਕਿ ਕੋਈ ਇੱਕ ਸਾਲ ਹੋ ਗਿਆ ਹੈ, ਮੇਰੇ ਪਿਤਾ ਜੀ ਦੁਕਾਨ ਤੇ ਨਹੀਂ ਜਾਂਦੇ। ਕਹਿੰਦੇ ਹਨ ਮੈਨੂੰ ਦੁਕਾਨ ਤੇ ਡਰ ਲੱਗਦਾ ਹੈ, ਮੇਰੇ ਕਦਮ ਹੀ ਉੱਧਰ ਨਹੀਂ ਜਾਂਦੇ। ਦਾਸ ਨੇ ਪੁੱਛਿਆ, ਕੋਈ ਇਲਾਜ ਆਦਿ ਨਹੀਂ ਕਰਵਾਇਆ? ਉਹ ਕਹਿਣ ਲੱਗਾ ਕਿ ਤਿੰਨ ਚਾਰ ਸਿਆਣਿਆਂ ਕੋਲ ਗਏ ਸੀ ਲੈ ਕੇ, ਇੱਕ ਡੇਰੇ ਵੀ ਗਏ ਸੀ ਜਿੱਥੇ ਵਾਲ ਖੋਲ੍ਹ ਕੇ ਚੌਂਕੀ ਦਿੰਦੇ ਹਨ। ਦਾਸ ਉਸ ਡੇਰੇ ਦਾ ਨਾਮ ਲਿਖਣਾ ਉਚਿਤ ਨਹੀਂ ਸਮਝਦਾ, ਪਰ ਕਿਸੇ ਪਾਸਿਓਂ ਇੱਕ ਪੈਸੇ ਦਾ ਫਰਕ ਨਹੀਂ ਪਿਆ। ਦਾਸ ਨੇ ਪੁੱਛਿਆ ਕਿ ਸਿਆਣਿਆਂ ਨੇ ਕੀ ਕਿਹਾ ਸੀ? ਉਸਨੇ ਦੱਸਿਆ ਕਿ ਉਹਨਾਂ ਨੇ ਕੋਈ ਦਵਾਈ ਜਿਹੀ ਪਾਣੀ ਵਿੱਚ ਘੋਲ ਕੇ ਪਿਲਾਈ, ਜਿਸ ਨਾਲ ਪਿਤਾ ਜੀ ਨੂੰ ਉਲਟੀਆਂ ਆਈਆਂ ਤੇ ਉਹ ਸਿਆਣਾ ਕਹਿਣ ਲੱਗਾ ਕਿ ਇਹਨਾਂ ਨੂੰ ਕਿਸੇ ਨੇ ਤਵੀਤ ਖਵਾਏ ਸਨ, ਉਹ ਉਲਟੀ ਰਾਹੀਂ ਨਿਕਲ ਗਏ ਹਨ, ਇਹ ਹੁਣ ਰਾਜੀ ਹੋ ਜਾਣਗੇ, ਤੁਹਾਡਾ ਕੰਮ ਹੋ ਗਿਆ ਹੈ, ਤੁਸੀਂ ਮਾਇਆ ਦੇ ਦਿਓ। ਪਰ ਕਿੰਨੇ ਦਿਨ ਬੀਤ ਚੁੱਕੇ ਹਨ, ਕੋਈ ਗੱਲ ਬਣਦੀ ਨਜ਼ਰ ਨਹੀਂ ਆਉਂਦੀ, ਤੁਸੀਂ ਕੋਈ ਰਾਹ ਦਿਓ। ਦਾਸ ਨੇ ਕਿਹਾ, ਅਸੀਂ ਸੌਦਾ ਸਸਤਾ ਨਹੀਂ ਦਿੰਦੇ, ਪਹਿਲੇ ਇਕਵੰਜਾ ਪਾਠ ਸੁਖਮਨੀ ਸਾਹਿਬ ਦੇ ਕਰਨ, ਫੇਰ ਦੱਸਾਂਗੇ ਕੀ ਕਰਨਾ ਹੈ। ਕੋਈ ਚੌਦਾਂ ਪੰਦਰਾਂ ਦਿਨ ਬਾਅਦ ਉਹਨਾਂ ਦੇ ਪਿਤਾ ਦਾ ਦਾਸ ਨੂੰ ਫੋਨ ਆਇਆ। ਮੈਂ ਸੋਚਿਆ ਹੁਣ ਇਹ ਸਮਾਂ ਮੰਗਣਗੇ, ਪੁੱਛਣਗੇ ਕਦੋਂ ਮਿਲੋਗੇ, ਪਰ ਦਾਸ ਹੈਰਾਨ ਹੋ ਗਿਆ ਜਦੋਂ ਉਹਨਾਂ ਆਖਿਆ ਕਿ ਮੇਰਾ ਕੰਮ ਹੋ ਗਿਆ ਹੈ, ਮੈਂ ਹੁਣ ਦੁਕਾਨ ਤੇ ਵੀ ਜਾਣਾ ਸ਼ੁਰੂ ਕਰ ਦਿੱਤਾ ਹੈ। ਦੁਕਾਨ ਤੇ ਜਾਣ ਤੋਂ ਮੈਨੂੰ ਜੋ ਡਰ ਲੱਗਦਾ ਸੀ, ਜੋ ਮੇਰੇ ਕਦਮ ਦੁਕਾਨ ਵੱਲ ਨਹੀਂ ਸੀ ਜਾਂਦੇ, ਉਹ ਡਰ, ਉਹ ਭੈ, ਉਹ ਖੌਫ ਸੁਖਮਨੀ ਸਾਹਿਬ ਦੀ ਬਖਸ਼ਿਸ਼ ਦੁਆਰਾ ਦੂਰ ਹੋ ਗਿਆ ਹੈ। ਉਹਨਾਂ ਨੇ ਦੱਸਿਆ ਕਿ ਅਜੇ ਪੰਦਰਾਂ ਸੋਲਾਂ ਪਾਠ ਹੀ ਕੀਤੇ ਸਨ ਕਿ ਅੰਦਰ ਸ਼ਾਂਤੀ ਆਉਣੀ ਸ਼ੁਰੂ ਹੋ ਗਈ। ਦਾਸ ਦੇ ਅੰਦਰੋਂ ਨਿਕਲਿਆ, ਧੰਨ ਸ੍ਰੀ ਸੁਖਮਨੀ ਸਾਹਿਬ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ। ਐਸੀ ਬਖਸ਼ਿਸ਼ ਹੈ ਸੁਖਮਨੀ ਸਾਹਿਬ ਦੀ ਬਾਣੀ ਵਿੱਚ। ਪਤਾ ਨਹੀਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕੀ ਭਰਿਆ ਹੈ ਇਸ ਬਾਣੀ ਵਿੱਚ। ਜਿਸ ਘਰ ਵਿੱਚ ਸੁਖਮਨੀ ਸਾਹਿਬ ਦਾ ਵਾਸਾ ਹੈ, ਉਹਨਾਂ ਨੂੰ ਗੁਰੂ ਸਾਹਿਬ ਆਪ ਆਪਣੀ ਰਹਿਮਤ ਕਰਕੇ ਵਹਿਮਾਂ ਭਰਮਾਂ, ਭੂਤ ਪ੍ਰੇਤਾਂ, ਮਾੜੀਆਂ ਚੀਜ਼ਾਂ ਦੀ ਅੱਗ ਤੋਂ ਬਚਾਉਂਦੇ ਹਨ। ਇਹ ਜੋ ਵਹਿਮ ਭਰਮ ਹਨ, ਇਹ ਵੀ ਤਦੋਂ ਤੱਕ ਹਨ ਜਦ ਤੱਕ ਬਾਣੀ ਦਾ ਵਾਸਾ ਨਹੀਂ। ਸੁਖਮਨੀ ਸਾਹਿਬ ਦੀ ਬਾਣੀ ਇਹਨਾਂ ਵਹਿਮਾਂ ਭਰਮਾਂ ਤੋਂ ਵੀ ਮੁਕਤੀ ਦਿਵਾਉਂਦੀ ਹੈ। ਕਿਧਰੇ ਜਾਣ ਲੱਗਿਆਂ ਕਿਸੇ ਨੇ ਪਿੱਛੋਂ ਆਵਾਜ਼ ਮਾਰ ਦਿੱਤੀ, ਹੁਣ ਮੇਰਾ ਕੰਮ ਨਹੀਂ ਬਣਨਾ, ਬਿੱਲੀ ਲੰਘ ਲਈ ਲੰਘ ਗਈ, ਹੁਣ ਮੇਰਾ ਕੰਮ ਨਹੀਂ ਹੋਣਾ। ਉਗਰਾਹੀ ਲੈਣ ਜਾ ਰਿਹਾ ਸੀ, ਕਿਸੇ ਨੇ ਨਿੱਛ ਮਾਰ ਦਿੱਤੀ, ਹੁਣ ਉਗਰਾਹੀ ਨਹੀਂ ਮਿਲਣੀ। ਇਹ ਸਭ ਵਹਿਮ ਭਰਮ ਹਨ।
ਦਾਸ ਦਾਅਵੇ ਨਾਲ ਬਾਣੀ ਦੇ ਭਰੋਸੇ ਸਦਕਾ ਲਿਖ ਰਿਹਾ ਹੈ ਕਿ ਜੇਕਰ ਤੁਹਾਡੇ ਘਰ ਵਿੱਚ ਬਾਣੀ ਦਾ ਵਾਸਾ ਹੈ, ਸੁਖਮਨੀ ਸਾਹਿਬ ਦਾ ਪਹਿਰਾ ਹੈ, ਤਾਂ ਚਾਹੇ ਕੋਈ ਨਿੱਛ ਮਾਰ ਦੇਵੇ, ਚਾਹੇ ਬਿੱਲੀ ਰਸਤਾ ਕੱਟ ਜਾਵੇ ਤੇ ਚਾਹੇ ਪਿੱਛੋਂ ਕੋਈ ਆਵਾਜ਼ ਮਾਰ ਦੇਵੇ, ਤੁਹਾਡਾ ਕੋਈ ਕਾਰਜ ਨਹੀਂ ਰੁਕ ਸਕਦਾ। ਥੋੜ੍ਹੇ ਦਿਨਾਂ ਦੀ ਗੱਲ ਹੈ ਕਿ ਅਸੀਂ ਆਪਣੀ ਗੱਡੀ ਵਿੱਚ ਕਿਧਰੇ ਜਾ ਰਹੇ ਸਾਂ, ਜੱਥਾ ਨਾਲ ਸੀ। ਸਾਡਾ ਇੱਕ ਸਾਥੀ ਗੱਡੀ ਵਿੱਚ ਬੈਠਾ ਬੈਠਾ ਸੁਖਮਨੀ ਸਾਹਿਬ ਦਾ ਪਾਠ ਥੋੜ੍ਹੀ ਉੱਚੀ ਬੋਲ ਕੇ ਜ਼ੁਬਾਨੀ ਹੀ ਕਰ ਰਿਹਾ ਸੀ। ਸਾਡੇ ਕਾਰ ਅੱਗੋਂ ਇੱਕ ਬਿੱਲੀ ਲੰਘ ਗਈ। ਸਾਡੇ ਵਿੱਚੋਂ ਹੀ ਇੱਕ ਸਰੀਰ ਕੋਈ ਘੱਟ ਅਵਸਥਾ ਵਾਲਾ ਸੀ, ਵਹਿਮਾਂ ਭਰਮਾਂ ਵਿੱਚ ਵਿਸ਼ਵਾਸ ਰੱਖਦਾ ਸੀ। ਕਹਿਣ ਲੱਗਾ, ਬਿੱਲੀ ਨੇ ਰਸਤਾ ਕੱਟ ਲਿਆ ਹੈ, ਕਿਧਰੇ ਕੋਈ ਨੁਕਸਾਨ ਨਾ ਹੋ ਜਾਵੇ। ਦਾਸ ਨੇ ਉਸ ਦਾ ਵਹਿਮ ਕੱਢਣ ਲਈ ਹਾਸੇ ਵਿੱਚ ਕਿਹਾ ਕਿ ਜਦੋਂ ਬਿੱਲੀ ਇੱਕ ਵਾਰ ਲੰਘ ਕੇ ਦੁਬਾਰਾ ਲੰਘੇ ਤਾਂ ਰਾਹ ਕੱਟਦੀ ਹੈ। ਇਹ ਉਸਨੇ ਰਾਹ ਨਹੀਂ ਕੱਟਿਆ ਕਿਉਂਕਿ ਇਹ ਇੱਕੋ ਵਾਰ ਲੰਘੀ ਹੈ। ਉਹ ਕਹਿਣ ਲੱਗਾ, ਮੈਂ ਸੋਚਿਆ ਸ਼ਾਇਦ ਇੱਕ ਵਾਰੀ ਲੰਘੇ ਤਾਂ ਰਾਹ ਕੱਟਦੀ ਹੈ। ਅਸੀਂ ਅੱਗੇ ਜਿਸ ਕਾਰਜ ਲਈ ਵੀ ਗਏ, ਹਰ ਪਾਸੇ ਚੜ੍ਹਦੀ ਕਲਾ, ਸਾਰੇ ਕਾਰਜ ਬੜੀ ਸੋਹਣੀ ਤਰ੍ਹਾਂ ਨਿਰਵਿਘਨਤਾ ਸਹਿਤ ਸਭ ਕੁਝ ਠੀਕ ਠਾਕ ਸਤਿਗੁਰੂ ਦੀ ਕਿਰਪਾ ਨਾਲ ਸਿਰੇ ਚੜ੍ਹਿਆ। ਜਦੋਂ ਵਾਪਸ ਆਏ ਤਾਂ ਦਾਸ ਨੇ ਉਸ ਸਰੀਰ ਦਾ ਵਹਿਮ ਕੱਢਣ ਲਈ ਕਿਹਾ ਕਿ ਤੂੰ ਤਾਂ ਕਹਿੰਦਾ ਸੀ ਬਿੱਲੀ ਰਾਹ ਕੱਟ ਜਾਵੇ ਤਾਂ ਕਾਰਜ ਸਿਰੇ ਨਹੀਂ ਚੜ੍ਹਦਾ, ਕੋਈ ਨਾ ਕੋਈ ਨੁਕਸਾਨ ਜ਼ਰੂਰ ਹੁੰਦਾ ਹੈ, ਪਰ ਸਾਡੇ ਤਾਂ ਸਾਰੇ ਕਾਰਜ ਗੁਰੂ ਸਾਹਿਬ ਦੀ ਕਿਰਪਾ ਨਾਲ ਬੜੀ ਸੋਹਣੀ ਤਰ੍ਹਾਂ ਸਿਰੇ ਚੜ੍ਹੇ ਹਨ, ਕੋਈ ਮੁਸ਼ਕਲ ਨਹੀਂ ਆਈ, ਨਾ ਹੀ ਕੋਈ ਨੁਕਸਾਨ ਹੋਇਆ ਹੈ। ਉਹ ਕਹਿਣ ਲੱਗਾ, ਤੁਸੀਂ ਆਪ ਹੀ ਤਾਂ ਕਿਹਾ ਸੀ ਕਿ ਇੱਕ ਵਾਰੀ ਲੰਘਣ ਨਾਲ ਬਿੱਲੀ ਰਾਹ ਨਹੀਂ ਕੱਟਦੀ, ਜਦੋਂ ਦੁਬਾਰਾ ਲੰਘੇ ਫੇਰ ਰਾਹ ਕੱਟਦੀ ਹੈ। ਦਾਸ ਨੇ ਕਿਹਾ, ਓਏ ਭੋਲਿਆ, ਮੈਂ ਤੇਰਾ ਵਹਿਮ ਕੱਢਣ ਲਈ ਤੈਨੂੰ ਉਲਟ ਕਿਹਾ ਸੀ। ਅਸਲ ਵਿੱਚ ਜਿਹੜੇ ਵਹਿਮ ਮੰਨਦੇ ਹਨ, ਇਹ ਉਹੀ ਮੰਨਦੇ ਹਨ ਕਿ ਬਿੱਲੀ ਜਦੋਂ ਲੰਘੇ ਤਾਂ ਰਾਹ ਕੱਟਦੀ ਹੈ। ਬਿੱਲੀ ਦੇ ਅੱਗੋਂ ਲੰਘਣ ਨੂੰ ਅਪਸ਼ਗਨ ਮੰਨਦੇ ਹਨ, ਪਰ ਜੇ ਉਹ ਦੁਬਾਰਾ ਲੰਘ ਜਾਵੇ, ਵਾਪਸ ਆ ਜਾਵੇ ਤਾਂ ਕਹਿੰਦੇ ਹਨ ਹੁਣ ਰਸਤਾ ਕਲੀਅਰ ਹੋ ਗਿਆ ਹੈ, ਹੁਣ ਸਭ ਕੁਝ ਠੀਕ ਰਹੇਗਾ। ਅਸਲ ਵਿੱਚ ਬਿੱਲੀ ਨੇ ਰਾਹ ਕੱਟਿਆ ਹੀ ਸੀ, ਪਰ ਕਿਉਂਕਿ ਸਾਡੀ ਗੱਡੀ ਵਿੱਚ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਜਾ ਰਹੀ ਸੀ ਤੇ ਜਿੱਥੇ ਸੁਖਮਨੀ ਸਾਹਿਬ ਹੈ ਉੱਥੇ ਵਹਿਮਾਂ ਭਰਮਾਂ ਨੂੰ ਕੋਈ ਜਗ੍ਹਾ ਨਹੀਂ। ਬਾਬਾ ਈਸ਼ਰ ਸਿੰਘ ਜੀ ਬਚਨ ਕਰਦੇ ਸਨ ਕਿ ਜੇ ਕੋਈ ਨਿਤਨੇਮ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਘਰੋਂ ਨਿਕਲੇ, ਫੇਰ ਭਾਵੇਂ ਬਿੱਲੀ ਲੰਘ ਜਾਵੇ ਜਾਂ ਕੋਈ ਨਿੱਛ ਮਾਰ ਦੇਵੇ, ਉਸ ਉੱਤੇ ਕਿਸੇ ਚੀਜ਼ ਦਾ ਕੋਈ ਅਸਰ ਨਹੀਂ, ਕਿਉਂਕਿ ਉਹ ਸਭ ਤੋਂ ਉੱਚੇ ਮਾਲਕ ਦੇ ਚਰਨਾਂ ਵਿੱਚ ਜੋਦੜੀ ਕਰਕੇ ਨਿਕਲਿਆ ਹੈ। ਵਹਿਮ ਭਰਮ ਉਹਨਾਂ ਲਈ ਹਨ ਜਿਹੜੇ ਸਾਈਂ ਦੀ ਬੁੱਕਲ ਵਿੱਚ ਨਹੀਂ ਆਏ, ਜਿਨ੍ਹਾਂ ਨੇ ਸੁਖਮਨੀ ਸਾਹਿਬ ਦੀ ਬਾਣੀ ਨਾਲ ਪ੍ਰੀਤ ਨਹੀਂ ਪਾਈ। ਸਾਡਾ ਵਿਸ਼ਵਾਸ ਹੋਵੇ ਫਿਰ ਗੁਰੂ ਆਪ ਕਿਰਪਾ ਕਰਦਾ ਹੈ, ਲਾਜ ਰੱਖਦਾ ਹੈ।
ਕੁਝ ਸਾਲ ਪਹਿਲਾਂ ਦਾਸ ਆਪ ਉਗਰਾਹੀ ਲੈਣ ਜਾਂਦਾ ਸੀ। ਤਰਨਤਾਰਨ ਸਾਹਿਬ ਦਾਸ ਦੇ ਨਾਲ ਇੱਕ ਹੋਰ ਵਪਾਰੀ ਵੀ ਜਾਂਦਾ ਸੀ। ਉਸ ਦਾ ਗੋਲੀਆਂ ਟਾਫੀਆਂ ਦਾ ਕੰਮ ਸੀ। ਦੋਵੇਂ ਆਪਣੇ ਆਪਣੇ ਸਕੂਟਰ ਤੇ ਜਾਂਦੇ ਸਾਂ ਉਗਰਾਹੀ ਲੈਣ। ਉਸ ਵਪਾਰੀ ਦੇ ਪੰਜ ਸੱਤ ਸਾਥੀ ਇਹੋ ਕੰਮ ਕਰਨ ਵਾਲੇ ਦਾਸ ਨੂੰ ਮਿਲੇ ਤੇ ਕਹਿਣ ਲੱਗੇ ਕਿ ਸਾਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਸਾਡਾ ਇੱਕੋ ਜਿਹਾ ਵਪਾਰ ਹੈ, ਸਾਡੀ ਇੰਨੀ ਉਗਰਾਹੀ ਫਸੀ ਹੋਈ ਹੈ ਤਰਨਤਾਰਨ ਸਾਹਿਬ, ਸਾਨੂੰ ਤਾਂ ਮਿਲਦੀ ਨਹੀਂ ਤੇ ਜੇ ਕਿਧਰੇ ਮਿਲਦੀ ਵੀ ਹੈ ਤਾਂ ਮਾੜੀ ਮੋਟੀ, ਪਰ ਪਤਾ ਨਹੀਂ ਕੀ ਚੱਕਰ ਹੈ ਕਿ ਇਸ ਸਿੰਘ ਨੂੰ ਹਰ ਵਾਰੀ ਉਗਰਾਹੀ ਮਿਲ ਜਾਂਦੀ ਹੈ ਤੇ ਆਰਡਰ ਵੀ ਮਿਲ ਜਾਂਦਾ ਹੈ। ਹੁਣ ਦਾਸ ਤਾਂ ਜਾਣਦਾ ਸੀ ਕਿ ਵਿਚਲੀ ਕੁੰਡੀ ਕੀ ਹੈ। ਉਸਨੇ ਜਿਉਂ ਹੀ ਚਾਟੀਵਿੰਡ ਤੋਂ ਨਿਕਲਣਾ ਉਗਰਾਹੀ ਲੈਣ ਲਈ, ਸੁਖਮਨੀ ਸਾਹਿਬ ਦਾ ਪਾਠ ਉਸਦੇ ਮੂੰਹ ਵਿੱਚ ਸ਼ੁਰੂ ਹੋ ਜਾਣਾ। ਹੁਣ ਕਿਉਂਕਿ ਉਹ ਬਾਣੀ ਪੜ੍ਹਦਾ ਜਾਂਦਾ ਸੀ, ਇਸ ਲਈ ਸਭ ਤੋਂ ਜ਼ਿਆਦਾ ਉਗਰਾਹੀ ਲੈ ਕੇ ਆਉਂਦਾ ਸੀ, ਸਭ ਤੋਂ ਜ਼ਿਆਦਾ ਆਰਡਰ ਲੈ ਕੇ ਆਉਂਦਾ ਸੀ, ਜਦ ਕਿ ਬਾਕੀ ਦੇ ਵਪਾਰੀ ਰਸਤੇ ਵਿੱਚ ਇੱਕ ਦੂਜੇ ਨਾਲ ਦੁਨਿਆਵੀ ਗੱਲਾਂ ਕਰਦੇ ਜਾਂਦੇ। ਫਲਾਣੇ ਵਪਾਰੀ ਨੇ ਇੰਜ ਕਰ ਦਿੱਤਾ, ਫਲਾਣੇ ਨੇ ਇੰਜ ਕਰ ਦਿੱਤਾ। ਉਹ ਸਰੀਰ ਜਿਹੜਾ ਸੁਖਮਨੀ ਸਾਹਿਬ ਪੜ੍ਹਦਾ ਜਾਂਦਾ ਹੈ, ਉਹ ਆਪਣੇ ਸਵਾਸ ਸਫਲੇ ਕਰ ਰਿਹਾ ਹੈ, ਜਦ ਕਿ ਦੂਸਰੇ ਸਰੀਰ ਫਜ਼ੂਲ ਦੀਆਂ ਗੱਲਾਂ ਕਰਕੇ, ਨਿੰਦਿਆ ਚੁਗਲੀ ਕਰਕੇ ਆਪਣੇ ਸਵਾਸ ਬਿਰਥਾ ਗੁਆਉਂਦੇ ਸਨ। ਦਾਸ ਦਾ ਵਿਸ਼ਵਾਸ ਹੈ ਕਿ ਜਿਹੜਾ ਸਰੀਰ ਘਰੋਂ ਨਿਕਲਦਿਆਂ ਹੀ ਸੁਖਮਨੀ ਸਾਹਿਬ ਦੀ ਬਾਣੀ ਆਪਣੇ ਮੂੰਹ ਵਿੱਚ ਸ਼ੁਰੂ ਕਰ ਦਿੰਦਾ ਹੈ, ਗੁਰੂ ਸਾਹਿਬ ਆਪ ਉਹਨਾਂ ਦੇ ਹਿਰਦੇ ਤੇ ਬੈਠ ਜਾਂਦੇ ਹੋਣਗੇ। ਜਿਨ੍ਹਾਂ ਕੋਲੋਂ ਉਹ ਉਗਰਾਹੀ ਲੈਣ ਜਾ ਰਿਹਾ ਹੈ, ਉਹ ਆਪ ਬਿੱਧ ਬਣਾ ਦਿੰਦਾ ਹੈ। ਦਾਸ ਇਹ ਗੱਲ ਦਾਅਵੇ ਨਾਲ ਲਿਖ ਰਿਹਾ ਹੈ ਕਿ ਜਿਹੜਾ ਇਸ ਤਰ੍ਹਾਂ ਰਸਤੇ ਵਿੱਚ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਿਆਂ ਉਗਰਾਹੀ ਲੈਣ ਜਾ ਰਿਹਾ ਹੋਵੇ, ਇਹੋ ਜਿਹੇ ਸਰੀਰ ਨੂੰ ਇੱਕ ਛੱਡ ਕੇ ਦਸ ਬੰਦੇ ਪਿੱਛੋਂ ਆਵਾਜ਼ ਮਾਰ ਦੇਣ ਤੇ ਭਾਵੇਂ ਜਿੰਨੀਆਂ ਮਰਜ਼ੀ ਕੋਈ ਨਿੱਛਾਂ ਮਾਰ ਦੇਵੇ ਜਾਂ ਬਿੱਲੀ ਰਸਤਾ ਕੱਟ ਦੇਵੇ, ਉਸ ਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਸਾਰੇ ਵਹਿਮ ਭਰਮ ਖਤਮ ਹੋ ਜਾਂਦੇ ਹਨ ਜਿਹੜਾ ਬਾਣੀ ਨਾਲ ਜੁੜ ਜਾਵੇ। ਬਾਣੀ ਵਿੱਚ ਵੀ ਇਸ ਗੱਲ ਦੀ ਗਵਾਹੀ ਹੈ, ਸਗੁਨ ਅਪਸਗੁਨ ਤਿਸ ਕੋ ਲਗੈ ਜਿਸ ਚੀਤ ਨਾ ਆਵੇ। ਜਿਹੜਾ ਸੁਖਮਨੀ ਸਾਹਿਬ ਦੀ ਬਾਣੀ ਨਾਲ ਜੁੜ ਜਾਵੇ, ਉਹ ਸਾਰੇ ਹੀ ਵਹਿਮਾਂ ਭਰਮਾਂ ਤੋਂ ਮੁਕਤ ਹੋ ਜਾਂਦਾ ਹੈ। ਨਹੀਂ ਤਾਂ ਜਦ ਤੱਕ ਇਹ ਵਹਿਮ ਭਰਮ ਚੰਬੜੇ ਹਨ, ਬਹੁਤ ਤੰਗ ਕਰਦੇ ਹਨ। ਜਿਹੜੇ ਫਸੇ ਹੋਏ ਹਨ ਇਹਨਾਂ ਵਹਿਮਾਂ ਭਰਮਾਂ ਵਿੱਚ, ਲੱਖ ਸਮਝਾਉਣ ਤੇ ਵੀ ਉਹ ਨਹੀਂ ਸਮਝਦੇ। ਕੁਦਰਤ ਵੱਲੋਂ ਹੀ ਕੋਈ ਕਿਰਪਾ ਹੋਵੇ ਤਾਂ ਹੋਵੇ। ਵੀਰਵਾਰ ਕੱਪੜੇ ਨਹੀਂ ਧੋਣੇ, ਸ਼ਨੀਵਾਰ ਸਿਰ ਨਹੀਂ ਧੋਣਾ, ਮੰਗਲਵਾਰ ਨਹੁੰ ਨਹੀਂ ਕੱਟਣੇ ਤੇ ਹੋਰ ਪਤਾ ਨਹੀਂ ਕਿੰਨੇ ਕੁ ਵਹਿਮ ਹਨ ਜਿਨ੍ਹਾਂ ਵਿੱਚ ਫਸੀ ਪਈ ਹੈ ਆਮ ਦੁਨੀਆ। ਉਹਨਾਂ ਦਾ ਜੇ ਕੋਈ ਵੈਸੇ ਵੀ ਨੁਕਸਾਨ ਹੋ ਜਾਵੇ ਜਾਂ ਕੋਈ ਮਾੜਾ ਮੋਟਾ ਠੇਡਾ ਵੀ ਲੱਗ ਜਾਵੇ, ਤਾਂ ਉਹ ਉਸ ਨੁਕਸਾਨ ਨੂੰ ਇਹਨਾਂ ਚੀਜ਼ਾਂ ਨਾਲ ਜੋੜ ਦਿੰਦੇ ਹਨ ਕਿ ਅੱਜ ਸ਼ਨੀਵਾਰ ਸਿਰ ਧੋਤਾ ਸੀ ਤਾਂ ਨੁਕਸਾਨ ਹੋਇਆ ਹੈ।
ਅੱਜ ਵੀਰਵਾਰ ਕੱਪੜੇ ਧੋਤੇ ਸਨ ਤਾਂ ਟੇਢਾ ਲੱਗਾ ਹੈ। ਪਰ ਇਹ ਸੁਖਮਨੀ ਸਾਹਿਬ ਦੀ ਬਾਣੀ ਦੀ ਬਖਸ਼ਿਸ਼ ਹੈ ਕਿ ਇਹ ਸਾਰੇ ਹੀ ਵਹਿਮਾਂ ਭਰਮਾਂ ਤੋਂ ਮੁਕਤੀ ਦਿਵਾਉਂਦੀ ਹੈ। ਅੱਜ ਕੱਲ੍ਹ ਇੱਕ ਦਿਸ਼ਾ ਵਹਿਮ ਵਾਸਤੂ ਸ਼ਾਸਤਰ ਤੇ ਬੜੇ ਜ਼ੋਰਾਂ ਤੇ ਹੈ। ਕੋਈ ਜਰਾ ਜਿਹਾ ਕਹਿ ਦੇਵੇ ਕਿ ਤੁਹਾਡੇ ਘਰ ਵਿੱਚ ਤੁਹਾਡੀ ਰਸੋਈ ਦੀ ਦਿਸ਼ਾ ਠੀਕ ਨਹੀਂ, ਜਾਂ ਬੈੱਡਰੂਮ ਦੀ ਦਿਸ਼ਾ ਠੀਕ ਨਹੀਂ, ਜਾਂ ਗੁਰੂ ਸਾਹਿਬ ਜੀ ਦੇ ਕਮਰੇ ਦੀ ਦਿਸ਼ਾ ਠੀਕ ਨਹੀਂ ਅਤੇ ਇਸੇ ਕਾਰਨ ਤੁਹਾਡੇ ਕਾਰੋਬਾਰ ਵਿੱਚ ਮੰਦਾ ਹੈ, ਦਿਸ਼ਾ ਸਹੀ ਨਾ ਹੋਣ ਕਾਰਨ ਤੁਹਾਡੇ ਘਰ ਵਿੱਚ ਬਿਮਾਰੀ ਹੈ। ਜਿੱਥੇ ਨਹੀਂ ਸੋਝੀ, ਨਹੀਂ ਭਰੋਸਾ ਆਪਣੇ ਪਿਤਾ ਦੇ ਬਖਸ਼ੇ ਹੋਏ ਖਜ਼ਾਨੇ ਤੇ, ਤਾਂ ਉਹ ਇਹੋ ਜਿਹੇ ਵਹਿਮਾਂ ਭਰਮਾਂ ਵਿੱਚ ਫਸਾਉਣ ਵਾਲਿਆਂ ਦੇ ਮਗਰ ਲੱਗ ਕੇ ਆਪਣੇ ਘਰਾਂ ਦੀ, ਦਫ਼ਤਰਾਂ ਦੀ ਦਿਸ਼ਾ ਬਦਲਾਉਣ ਤੁਰ ਪੈਂਦੇ ਹਨ। ਇੱਕ ਸੰਗਤ ਕਰਨ ਵਾਲੇ ਸਰੀਰ ਨੇ ਆਪਣੇ ਘਰ ਵਿੱਚ ਗੁਰੂ ਸਾਹਿਬ ਦਾ ਬੜਾ ਸੋਹਣਾ ਕਮਰਾ ਬਣਵਾਇਆ ਹੋਇਆ ਸੀ, ਪਰ ਕਿਸੇ ਨੇ ਵਹਿਮ ਪਾ ਦਿੱਤਾ ਕਿ ਤੁਹਾਡੇ ਕਾਰੋਬਾਰ ਵਿੱਚ ਇਸ ਲਈ ਮੰਦਾ ਚੱਲ ਰਿਹਾ ਹੈ ਕਿਉਂਕਿ ਤੁਹਾਡੇ ਘਰ ਗੁਰੂ ਸਾਹਿਬ ਦੇ ਪ੍ਰਕਾਸ਼ ਦੀ ਦਿਸ਼ਾ ਠੀਕ ਨਹੀਂ। ਵੇਖ ਲਓ, ਜਿੱਥੇ ਨਹੀਂ ਭਰੋਸਾ ਆਪਣੇ ਗੁਰੂ ਦੀ ਸਮਰੱਥਾ ਉੱਤੇ, ਨਹੀਂ ਭਰੋਸਾ ਗੁਰੂ ਦੀ ਬਖਸ਼ੀ ਹੋਈ ਬਾਣੀ ਉੱਤੇ, ਤਾਂ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਉਸਦੇ ਪੈਰ ਥਿੜਕ ਜਾਂਦੇ ਹਨ। ਤਾਂ ਹੀ ਅਰਦਾਸ ਵਿੱਚ ਭਰੋਸੇ ਦਾ ਦਾਨ ਮੰਗਿਆ ਜਾਂਦਾ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਜਿੱਥੇ ਵਿਸ਼ਵਾਸ ਹੈ, ਭਰੋਸਾ ਹੈ, ਉੱਥੇ ਗੁਰੂ ਦੀ ਬਖਸ਼ਿਸ਼ ਵਰਤਦੀ ਹੈ। ਉਸ ਸਰੀਰ ਦੇ ਦਿਮਾਗ ਵਿੱਚ ਇਹ ਗੱਲ ਘਰ ਕਰ ਗਈ। ਉਸਨੇ ਗੁਰੂ ਸਾਹਿਬ ਦੇ ਪ੍ਰਕਾਸ਼ ਦੀ ਦਿਸ਼ਾ ਬਦਲ ਦਿੱਤੀ। ਦਿਸ਼ਾ ਬਦਲਾਉਣ ਦੇ ਨਾਲ ਕਮਰੇ ਦੀ ਸਾਰੀ ਸੁਹੱਪਣ ਵੀ ਖਤਮ ਹੋ ਗਈ। ਉਹ ਗੱਲ ਹੀ ਨਾ ਰਹੀ, ਕਿਉਂਕਿ ਕਈ ਵਾਰ ਸੈਟਿੰਗ ਹੋਈ ਹੁੰਦੀ ਹੈ, ਬਦਲਾਉਣ ਨਾਲ ਫਿਰ ਉਹ ਗੱਲ ਨਹੀਂ ਬਣਦੀ। ਦਾਸ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਪ੍ਰਕਾਸ਼ ਦੀ ਦਿਸ਼ਾ ਜਿੱਧਰ ਮਰਜ਼ੀ ਹੋਵੇ, ਉਸ ਨਾਲ ਕਾਰੋਬਾਰ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਸਿਰਫ ਮਨ ਦੇ ਵਹਿਮ ਹਨ। ਦਾਸ ਨੇ ਬੇਨਤੀ ਕੀਤੀ, ਜੇ ਨਹੀਂ ਤਸੱਲੀ ਤਾਂ ਦਰਬਾਰ ਸਾਹਿਬ, ਜੋ ਸਾਡੇ ਲਈ ਸਭ ਤੋਂ ਵੱਡਾ ਕੇਂਦਰ ਹੈ, ਉਸ ਦੇ ਅੰਦਰ ਜਾਵੋ ਤਾਂ ਦਿਸ਼ਾ ਹੋਰ ਪਾਸੇ ਹੈ। ਬਾਬਾ ਬੁੱਢਾ ਜੀ ਦੀ ਬੇਲ ਤੇ ਪ੍ਰਕਾਸ਼ ਦੀ ਦਿਸ਼ਾ ਹੋਰ ਤਰਫ ਹੈ। ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹ ਦਿਸ਼ਾ ਹੋਰ ਤਰਫ ਹੈ। ਇਹ ਸਾਡੇ ਲਈ ਸਾਡਾ ਕੇਂਦਰ ਵੀ ਦਰਬਾਰ ਸਾਹਿਬ ਬੜੀ ਵੱਡੀ ਮਿਸਾਲ ਹੈ। ਦਾਸ ਗੁਰੂ ਦੇ ਭਰੋਸੇ ਨਾਲ ਲਿਖ ਰਿਹਾ ਹੈ ਕਿ ਦਿਸ਼ਾ ਜਿੱਧਰ ਮਰਜ਼ੀ ਹੋਵੇ, ਜੇ ਸਾਡੇ ਕੋਲ ਸੁਖਮਨੀ ਸਾਹਿਬ ਦਾ ਧਨ ਹੈ ਤਾਂ ਫਿਰ ਇਹ ਚੀਜ਼ਾਂ ਸਾਡੇ ਲਈ ਕੋਈ ਅਰਥ ਨਹੀਂ ਰੱਖਦੀਆਂ। ਜਗਤ ਫਸਿਆ ਪਿਆ ਹੈ ਵਹਿਮਾਂ ਭਰਮਾਂ ਵਿੱਚ, ਪਰ ਜਿਸ ਦੇ ਪੱਲੇ ਸੁਖਮਨੀ ਸਾਹਿਬ ਦਾ ਧਨ ਹੈ, ਉਹ ਆਕੜ ਜਾਂ ਹਉਮੈ ਵਿੱਚ ਆ ਕੇ ਨਹੀਂ, ਨਿਮਰਤਾ ਵਿੱਚ ਕਹੇ ਕਿ ਮੇਰੇ ਕੋਲ ਉਹ ਧਨ ਹੈ ਜਿਸ ਨਾਲ ਮੈਨੂੰ ਕੋਈ ਸਗਨ ਅਪਸਗਨ ਨਹੀਂ ਲੱਗ ਸਕਦਾ। ਇਹ ਵਹਿਮ ਭਰਮ ਮੇਰੇ ਲਈ ਨਹੀਂ ਹਨ। ਇਸ਼ਾਰਾ ਲੈਣਾ। ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਅੱਠਵੀਂ ਵਿਸ਼ੇਸ਼ਤਾਈ, ਜਿਸ ਘਰ ਵਿੱਚ ਸੁਖਮਨੀ ਸਾਹਿਬ ਦਾ ਵਾਸਾ ਹੋਵੇ, ਉੱਥੇ ਜੰਤਰ ਮੰਤਰ ਕੋਈ ਅਸਰ ਨਹੀਂ ਕਰ ਸਕਦੇ। ਬੁਰਾ ਮੰਗਣ ਵਾਲੇ, ਈਰਖਾ ਕਰਨ ਵਾਲੇ ਸੁਖਮਨੀ ਸਾਹਿਬ ਨਾਲ ਸਾਂਝ ਪਾਉਣ ਵਾਲੇ ਦਾ ਕੁਝ ਨਹੀਂ ਵਿਗਾੜ ਸਕਦੇ।
ਜਿਹੜਾ ਇਸ ਦਰਗਾਹੀ ਬਾਣੀ ਦਾ ਕਿੱਲਾ ਆਪਣੇ ਘਰ ਵਿੱਚ ਲਗਾ ਲਵੇ, ਉਸ ਨੂੰ ਵਹਿਮਾਂ, ਭਰਮਾਂ, ਭੂਤਾਂ, ਪ੍ਰੇਤਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤੀ ਮਿਲਦੀ ਹੈ। ਇਹ ਗੁਰੂ ਸਾਹਿਬ ਜੀ ਨੇ ਬੜਾ ਦਰਗਾਹੀ ਕਿੱਲਾ ਸਾਡੀ ਝੋਲੀ ਵਿੱਚ ਪਾਇਆ ਹੈ, ਇਸ ਦਾ ਓਟ ਆਸਰਾ ਲਈਏ। ਜੇਕਰ ਕਿਸੇ ਘਰ ਵਿੱਚ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਦਾ ਰੋਜ਼ਾਨਾ ਅੰਮ੍ਰਿਤ ਵੇਲੇ ਹੁੰਦਾ ਹੋਵੇ, ਉਸ ਘਰ ਵਿੱਚ ਭੂਤ, ਪ੍ਰੇਤ ਅਤੇ ਵਹਿਮ ਭਰਮ ਨਿਵਾਸ ਨਹੀਂ ਕਰ ਸਕਦੇ। ਇਹ ਵਿਸ਼ੇਸ਼ਤਾਈ ਪੜ੍ਹ ਕੇ ਜੇਕਰ ਕੁਝ ਸਰੀਰ ਵੀ ਸੁਖਮਨੀ ਸਾਹਿਬ ਦੀ ਵਾੜ ਲਾ ਲੈਣ ਤਾਂ ਸਾਡਾ ਇਹ ਉਪਰਾਲਾ ਸਫਲ ਹੋਵੇਗਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।